ਕੀ ਸੋਚਿਆ ਹੁਣ ਤੂੰ? ਮੈਂ ਤਾਂ ਆਪਦੇ ਘਰਦਿਆਂ ਨੂੰ ਵੀ ਮਨਾ ਲਿਆ ਵਿਆਹੇ ਵਰੇ ਨਾਲ ਵਿਆਹ ਕਰਾਉਣ ਲਈ, ਉਹ ਵੀ ਬਹੁਤ ਕਾਹਲੀ ਕਰੀ ਜਾਂਦੇ ਆ। ਕੀ ਕਹਾਂ ਉਹਨਾਂ ਨੂੰ ਮੈਂ, ਦੱਸ ਮੈਨੂੰ।
ਓਏ ਕੌਣ ਵਿਆਹਿਆ ਵਿਆ? ਤਲਾਕ ਦੇਤਾ ਉਹਨੂੰ ਮੈਂ, ਮਰੀ ਜਾਂਦੀ ਆ।
ਤੇ ਹੁਣ ਅੱਗੇ ਕਰਨਾ ਕੀ ਆ ਉਹ ਤਾਂ ਦੱਸ ਮੈਨੂੰ। ਉਹ ਵੀ ਕਾਹਲੀ ਕਰੀ ਜਾਂਦੇ ਨੇ, ਕੱਲ ਨੂੰ ਕਿਤੇ ਹੋਰ ਵਿਆਹ ਤਾਂ ਫਿਰ ਮੈਨੂੰ ਨਾ ਕਹੀਂ।
ਉਹ ਚੱਲ ਕੋਈ ਨਾ, ਐਵੇਂ ਨਾ ਪੁੱਠੀ ਸਿੱਧੀਆਂ ਮਾਰੀ ਜਾਇਆ ਕਰ। ਹੁਣ ਤੂੰ ਮੇਰੀ ਹੈ। ਉਹ ਰਾਹ ਵਾਲਾ ਰੋੜਾ ਮੈਂ ਭੜਕਾਤਾ।
ਅੱਗੇ ਦੱਸ ਮੈਨੂੰ ਕਰਨਾ ਕੀ ਆ।
ਕਰਨਾ ਕੀ ਹੈ? ਤੇਰੀ ਆ ਸਾਰਾ ਕੁਝ। ਤੇਰੇ ਮਾਰੇ ਨੇ ਮੈਂ ਐਡਾ ਵੱਡਾ ਅੱਕ ਚੱਬਿਆ। ਆ ਜਾ ਆ ਜਾ ਆ ਜਾ, ਦੇਖ ਲੈ।
ਆਹ ਘਰ ਆ ਤੇਰਾ?
ਓਏ ਹੋਰ, ਕੱਲੇ ਬੰਦੇ ਦਾ ਕਿੱਥੇ ਟਾਈਮ ਪਾਸ ਹੁੰਦਾ ਐਡੇ ਘਰ 'ਚ। ਹੁਣ ਤੂੰ ਆ ਗਈ, ਆਪੇ ਸਾਂਭ ਕੇ ਰੱਖੀ। ਸੋਹਣਾ ਗਾ।
ਨਾ ਨਾ ਨਾ, ਮੈਂ ਇਕੱਲੀ ਇਕੱਲੀ ਧੀ ਆ ਮੇਰੇ ਮਾਪਿਆਂ ਦੀ। ਆਪਾਂ ਤਾਂ ਕੋਠੀ ਪਾਵਾਂਗੇ ਕੋਈ ਸੋਹਣੀ ਜੀ। ਮੈਂ ਤਾਂ ਨਹੀਂ ਇੱਥੇ ਰਹਿ ਸਕਦੀ। ਨਾਲੇ ਮੈਂ ਨਹੀਂ ਕੋਈ ਕੰਮ ਕੁੰਮ ਕਰਨਾ, ਮੈਂ ਉਹਦੇ ਮਾਪਿਆਂ ਦੇ ਘਰੇ ਕੰਮ ਨਹੀਂ ਕੀਤਾ, ਤੇਰੇ ਘਰੇ ਕਿਵੇਂ ਕਰ ਲੂੰ ਮੈਂ ਕੰਮ? ਹਲੇ ਘਰੇ ਤਾਂ ਆਈ ਨੂੰ ਮੈਨੂੰ 2 ਮਿੰਟ ਨਹੀਂ ਹੋਏ ਤੇ ਤੁਸੀਂ ਪਹਿਲੇ ਹੀ ਕੰਮ ਕੰਮ ਲੱਗ ਗਏ ਕਰਨ। ਮੈਨੂੰ ਲੱਗਦਾ ਤੁਹਾਨੂੰ ਘਰ ਵਾਲੀ ਨਹੀਂ, ਨੌਕਰਾਣੀ ਚਾਹੀਦੀ ਸੀ।
ਉਹ ਤੈਨੂੰ ਤਾਂ ਮੈਂ ਰਾਣੀ ਬਣਾ ਕੇ ਰੱਖੂੰ, ਐਵੇਂ ਕਾਹਤੋਂ ਫਿਕਰ ਕਰੀ ਜਾਂਦੀ ਆ?
ਰਾਣੀ ਛੱਡ, ਮੈਨੂੰ ਤਾਂ ਐਂ ਲੱਗਦਾ ਜਿਹੜੇ ਹਿਸਾਬ ਨਾਲ ਤੇਰੇ ਘਰੇ ਖਲਾਰਾ ਪਿਆ ਪਿਆ ਨਾ, ਵੀ ਇੱਥੇ ਮੈਨੂੰ ਕੁਛ ਵੀ ਨਹੀਂ ਮਿਲਣਾ।
ਉਹ ਕਿਉਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਤੂੰ ਐਂ ਕਰ, 10 ਮਿੰਟ ਆਰਾਮ ਰੂਮ ਕਰ, ਚੰਗਾ?
ਠੀਕ ਆ।
ਆਹੋ। ਉਹ ਤੈਥੋਂ ਮੈਂ ਕੀ ਕਰਾਉਣਾ, ਮੇਰੀ ਤਾਂ ਅੱਖ ਤੇਰੀ ਜ਼ਮੀਨ ਤੇ ਆ। ਮੈਨੂੰ ਤਾਂ ਜ਼ਮੀਨ ਨਾਲ ਪਿਆਰ ਆ। ਕਿਹੜੇ ਵੇਲੇ ਤੂੰ ਲੈ ਕੇ ਆਵੇਂ ਤੇ ਉਹ ਜ਼ਮੀਨ ਮੈਂ ਆਪਦੇ ਨਾਂ ਕਰਾਵਾਂ। ਤੇਰੇ ਵਰਗੀਆਂ 50 ਦੇਖੀਆਂ ਮੈਂ।
ਕਹਿੰਦਾ ਸੀ ਰਾਣੀ ਬਣਾ ਕੇ ਰੱਖੂ, ਜ਼ਿੰਦਗੀ ਕੁੱਤਿਆਂ ਤੋਂ ਭੈੜੀ ਕਰਤੀ। ਪੇਕਿਆਂ ਦੇ ਘਰੇ ਕਦੇ ਬੈੱਡ ਤੋਂ ਉੱਠ ਕੇ ਨਹੀਂ ਦੇਖਿਆ ਸੀ ਮੈਂ, ਇੱਥੇ ਆ ਕੇ ਕੀ ਕੁਛ ਕਰਨਾ ਪੈਂਦਾ।
ਓਏ ਹੁਣ ਵੀ ਤੂੰ ਰਾਣੀ ਐ, ਪਤਾ ਨਹੀਂ ਕਿਹੜੇ ਦਿਮਾਗ ਤੇ ਬੋਝ ਪਾ ਕੇ ਬਹਿ ਜਾਂਦੀ।
ਹਾਂ ਰਾਣੂ ਹੀ ਆ, ਦੇਖ ਲੈ ਤੇਰੇ ਸਾਹਮਣੇ ਹੀ ਆ। ਚੰਗੇ ਭਲੇ ਰਿਸ਼ਤੇ ਆਉਂਦੇ ਸੀ ਵਧੀਆ ਮੁੰਡਿਆਂ ਦੇ, ਮੈਂ ਵੀ ਤੇਰੀਆਂ ਗੱਲਾਂ 'ਚ ਆ ਗਈ। ਚੰਗੀ ਭਲੀ ਜ਼ਮੀਨ ਆਉਂਦੀ ਸੀ ਆ, ਵਧੀਆ ਐਸ਼ ਕਰਦੀ ਆ ਆਪਦੀ।
ਮੈਂ ਤੈਨੂੰ ਐਂ ਕਹਿੰਦਾ ਸੀ, ਜਿਹੜੀ ਤੇਰੇ ਨਾਲ ਰੋਡ ਵਾਲੀ ਜ਼ਮੀਨ ਐ ਉਹ ਮੇਰੇ ਨਾਲ ਲਵਾ ਦਿੰਦੀ, ਪੈਸੇ ਚੰਗੇ ਮਿਲਣਗੇ ਆਪਾਂ ਨੂੰ। ਬਾਕੀ ਤੇਰੀ ਮਰਜ਼ੀ ਐ, ਜਿਵੇਂ ਤੇਰਾ ਦਿਲ ਕਰਦਾ ਉਵੇਂ ਕਰ ਲੈ।
ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ? ਮੇਰੇ ਚਾਰ ਭਰਾ ਨੇ, ਉਹਨਾਂ ਨੂੰ ਵੀ ਹਿੱਸਾ ਆਉਂਦਾ, ਮੈਂ ਉਹਨਾਂ ਨੂੰ ਕੀ ਕਹੂੰਗੀ? ਮੈਂ ਜ਼ਮੀਨ ਕੀ ਕਰਨੀ ਹੈਗੀ?
ਵੱਡੀ ਤਾਂ ਤੂੰ ਹੀ ਐ, ਨਾਲੇ ਉਹ ਕੀ ਕਹਿੰਦੇ ਆ? ਮੈਂ ਤਾਂ ਤੇਰੇ ਲਈ ਭਲੇ ਲਈ ਕਹਿਣਾ ਵੀ ਤੂੰ ਆਪਦੇ ਨਾਲ ਵਾਲਾ ਚੰਗੀ ਰਹੇਂਗੀ। ਕਿਉਂਕਿ ਮੇਰੀ ਖੋਪੜੀ ਘੁੰਮਣ ਲੱਗੇ ਮਿੰਟ 5 ਹੀ ਲੱਗਦੇ।
ਹਲੇ ਵਿਆਹੀ ਨੂੰ ਮੈਨੂੰ 4-5 ਮਹੀਨੇ ਨਹੀਂ ਹੋਏ ਤੇ ਤੂੰ ਆ ਹੋਰ ਹੀ ਗੱਲਾਂ ਕਰਨ ਲੱਗ ਗਿਆ। ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ। ਕਿਹੋ ਜਿਹੇ ਲੱਛਣਾਂ ਤੇ ਉਤਰਿਆ ਹੁਣ ਤੂੰ।
ਲੱਛਣ ਉਹ ਤੈਤੋਂ ਮੈਂ ਕਰਾਉਣਾ ਕੀ ਸੀ? ਮੇਰੀ ਅੱਖ ਤਾਂ ਉਹ ਰੋਡ ਵਾਲੀ ਜ਼ਮੀਨ ਤੇ ਹੈ, ਕਹਿੰਦੇ 20 ਕਰੋੜ ਦਾ ਕਿੱਲਾ।
ਆਹ ਕੀ ਕਰੀ ਜਾਂਦੇ ਹੋ ਤੁਸੀਂ? ਆਹ ਮੈਨੂੰ ਤਾਂ ਤੁਹਾਡੇ ਤੋਂ ਇਹੋ ਜਿਹਾ ਕੁਝ।
ਜ਼ਮੀਨ ਉਹ ਵੀ ਰੋਡ ਵਾਲੀ ਮੇਰੇ ਨਾਂ ਕਰਾ ਦੇ, ਤੇ ਨਹੀਂ ਫਿਰ ਮਾਰ ਇੱਥੇ ਸਾਰੀ ਜ਼ਿੰਦਗੀ ਬੈਠਕ 'ਚ। ਸਮਝ ਲੱਗੀ? ਹੂੰ। ਪਿਆ ਕਿਹੜਾ ਜਾਂਦਾ। ਆਏ ਹਾਏ। ਹੋ ਹੋ, ਲੈ ਆ ਆਉਂਦਾ। ਉਹ ਕੀ ਗੱਲ ਹੋ ਗਈ? ਲੜ ਲੁੜ ਤਾਂ ਨਹੀਂ ਪਿਆ ਕਾਲਜ 'ਚ?
ਲੜਿਆ ਤਾਂ ਕਾਹਨੂੰ ਆ ਬਾਪੂ ਯਾਰ, ਮੈਨੂੰ ਤਾਂ ਪੜ੍ਹਾਈ ਜੀ ਕਰਨੀ ਵਧੀਆ ਨਹੀਂ ਲੱਗਦੀ।
ਉਹ ਲੈ ਕੋਈ ਨਾ, ਪੜ੍ਹ ਪੁੜ ਜਾ, ਕੋਈ ਫੌਜ ਫੂਜ 'ਚ ਵਗ ਜੀ, ਭਰਤੀ ਭੁਰਤੀ ਦੇਖ ਲੇਗਾ। ਮਾੜਾ ਜਿਹਾ।
ਲੱਗੀ ਪਿਆ ਫੌਜਾਂ 'ਚ।
ਠੀਕ ਤਾਂ ਹੈਗਾ, ਅੱਗੇ ਤਾਂ ਨਹੀਂ ਬੋਲਦਾ ਸੀ ਐ। ਮੈਂ ਤੇਰਾ ਪਿਓ ਆ, ਮੈਨੂੰ ਦਿਲ ਦੀ ਗੱਲ ਦੱਸ ਕੀ ਆ?
ਠੀਕ ਹੀ ਆ। ਦਿਲ ਦੀ ਗੱਲ ਕੀ ਦੱਸਾਂ ਬਾਪੂ ਯਾਰ, ਮੈਂ ਤਾਂ ਕਿਸੇ ਕੁੜੀ ਨੂੰ ਪਿਆਰ ਕਰਦਾ।
ਕੁੜੀ ਨੂੰ ਪਿਆਰ ਕਰਦਾ?
ਹੂੰ, ਵਿਆਹ ਕਰਾਉਣਾ ਮੈਂ ਉਹਦੇ ਨਾਲ।
ਕੰਜਰ ਕਿਹੜੇ ਕੰਮਾਂ 'ਚ ਪੈ ਗਿਆ ਓਏ? ਹੈਂ?
ਫਿਰ ਮੈਂ ਕੀ ਕਰਾਂ, ਮੈਂ ਪਸੰਦ ਕਰਦਾ ਉਹਨੂੰ, ਮੈਨੂੰ ਨਹੀਂ ਪਤਾ ਉਹਨਾਂ ਦੇ ਘਰੇ ਗੱਲ ਚਲਾ, ਮੇਰਾ ਤਾਂ ਵਿਆਹ ਕਰਾ ਦੂੰ।
ਓਏ ਤੂੰ ਰਹਿਣ ਦਿਆ ਕਰ, ਰਹਿਣ ਦਿਆ ਕਰ, ਮੈਨੂੰ ਨਿਕਲਣ ਜੋਗਾ ਛੱਡ ਦੇ ਮਾੜਾ ਮੋਟਾ। ਲੋਕ ਥੂ ਥੂ ਕਰਨਗੇ ਇਹੋ ਜਿਹਾ ਕੰਮ ਕਰੇਂਗਾ।
ਯਾਰ ਲੋਕਾਂ ਮਗਰ ਲੱਗ ਕੇ ਗਏ ਤਾਂ ਫਿਰ ਬਸ ਹੋ ਗਏ ਕੰਮ। ਮੈਨੂੰ ਨਹੀਂ ਪਤਾ, ਮੈਂ ਪਸੰਦ ਕਰਦਾ ਤਾਂ ਕਰਦਾ, ਉਹ ਵਿਆਹ ਕਰਾਉਣਾ ਤਾਂ ਉਹਦੇ ਨਾਲ ਕਰਾਉਣਾ, ਨਹੀਂ ਮੈਂ ਕਰਾਉਣਾ ਹੀ ਨਹੀਂ ਫਿਰ।
ਉਹ ਰਿਸ਼ਤਾ ਹੋਰ ਆਇਆ ਗਾ ਹੱਥ 'ਚ, ਵਧੀਆ ਕੁੜੀ ਆ, ਨਾਲੇ ਜ਼ਮੀਨ ਜਮੂਨ ਆ ਗਈ ਉਹਦੇ ਨਾਲ ਚੰਗੀ।
ਮੈਨੂੰ ਨਹੀਂ ਪਤਾ ਯਾਰ, ਆ ਤਾਂ ਦੇਖੀ ਜਾ ਫਿਰ, ਬੈਠਾ ਰਹਿ।
ਕੰਜਰ ਕਿਹੜੇ ਕੰਮ 'ਚ ਪੈ ਗਿਆ, ਲਵ ਮੈਰਿਜ ਕਰਾਉਣੀ ਆ ਕਹਿੰਦਾ, ਮੇਰੀ ਪੱਟੀ ਮੇਸ ਕਰਾਊਗਾ। ਉਹ ਵਧੀਆ ਰਿਸ਼ਤਾ ਕਰਾਉਂਦਾ ਗੇਲਾ ਕਰੂਮਲ।
ਲੈ ਬਾਪੂ ਜੀ ਨੂੰ ਚਾਹ ਦੇਵਾਂ, ਫਿਰ ਕਹਿਣਗੇ ਟਾਈਮ ਤੇ ਮੈਨੂੰ ਚਾਹ ਨਹੀਂ ਦਿੱਤੀ।
ਲਓ ਬਾਪੂ ਜੀ, ਚਾਹ ਪੀ ਲਓ।
ਲੈ ਪੁੱਤ, ਮੈਂ ਕਹਿੰਦਾ ਸੀ ਪੁੱਤ, ਟਾਈਮ ਨਾਲ ਕੰਮ ਨਿਬੇੜ ਲਿਆ ਕਰ, ਮੁੜ ਕੇ ਨਾ ਗਰਮੀ ਹੋ ਜਾਂਦੀ ਹੈ। ਨਾਲੇ 10 ਮਿੰਟ ਆਰਾਮ ਕਰ ਲਿਆ ਕਰ, ਕਿਧਰੇ ਨਹੀਂ ਕੁਛ ਹੁੰਦਾ।
ਬਾਪੂ ਜੀ, ਕੰਮ ਤਾਂ ਮੈਂ ਸਾਰੇ ਨਿਬੇੜ ਲਏ, ਬਸ ਕੱਲੀ ਥੋੜੀ ਰਾਹ ਵਾਲੀ ਬੈਠਕ ਸਾਫ਼ ਕਰਨ ਵਾਲੀ ਰਹਿ ਗਈ। ਬਾਪੂ ਜੀ, ਕੀ ਹੋਇਆ? ਤੁਸੀਂ ਘਬਰਾ ਕਿਉਂ ਗਏ? ਮੈਂ ਕੁਛ ਗਲਤ ਬੋਲਤਾ?
ਨਹੀਂ ਪੁੱਤ, ਨਾਲੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੂੰ ਹਜੇ ਨਵੀਂ ਨਵੀਂ ਆਈ ਆਂ, ਰਾਹ ਵਾਲੀ ਬੈਠਕ 'ਚ ਨਾ ਜਾਈ, ਉਹ ਤਾਂ ਸਾਫ਼ ਹੀ ਹੈ, ਮੈਂ ਆਪ ਹੀ ਬੋਕਰ ਬੁੱਕਰ ਲਾ ਦਿੰਦਾ ਹੁੰਦਾ। ਚੱਲ ਜਾ ਹੁਣ ਤੂੰ। ਉਹ ਭਾਈ ਮੈਂ ਜਾਇਆ ਉਹਨਾਂ ਦੇ, ਬੁੜਾ ਮਰ ਗਿਆ ਸੀ ਉਹਨਾਂ ਦਾ, ਮਾੜਾ ਜਿਹਾ ਘਰੇ ਖਿਆਲ ਰੱਖਿਓ, ਮੁੜਿਆ ਆਊਂ ਮੈਂ ਘੰਟੇ ਕੁ ਤੱਕ।
ਠੀਕ ਆ ਬਾਪੂ ਜੀ, ਜਾਇਓ ਤੁਸੀਂ। ਹੁਣ ਤਾਂ ਬਾਪੂ ਜੀ ਵੀ ਵਗ ਗਏ। ਬਾਪੂ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਦੇਖ ਕੇ ਆਉਣੀ ਆ ਉੱਥੇ ਹੈ ਕੀ। ਬਾਪੂ ਜੀ, ਤੁਸੀਂ?
ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਭਾਈ, ਤੂੰ ਇਹ ਬੈਠਕ ਨਹੀਂ ਖੋਲਣੀ। ਮੈਂ ਤੈਨੂੰ ਕਹਿਤਾ ਵੀ ਮੈਂ ਆਪਣੀ ਸਫਾਈ ਆਪ ਕਰ ਲੂੰਗਾ, ਤੂੰ ਫੇਰ ਪਤਾ ਨਹੀਂ। ਜਾ ਭਾਈ, ਵਗ ਜਾ ਭਾਈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ comment ਕਰ ਦਿਓ, ਠੀਕ ਹੈ। ਜੇ ਕੋਈ ਨਵਾਂ ਮੇਰੀ ਵੀਰ, ਮੇਰੀ ਭੈਣ, ਮੇਰਾ ਭਰਾ ਕੋਈ ਜੁੜਿਆ ਮੇਰੇ ਨਾਲ, ਠੀਕ ਹੈ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਪਿਛਲੀ ਵੀਡੀਓ 'ਚ comment ਆਏ ਸੀ, ਨਾ ਬੋਲਣ ਲੱਗਿਆ ਬਾਈ, ਨੋਟ ਕਰ ਲਿਓ। ਪਰਮਜੀਤ ਕੌਰ, ਵਿੱਕੀ ਵਾਗੀ, ਬਲਬੀਰ ਦਰਾਜ, ਗੁਰਪ੍ਰੀਤ ਸਿੰਘ, ਲਵੀ ਕਪੂਰ, ਬਲਵੰਤ ਸਿੰਘ ਫੌਜੀ, ਸੁਖਮੰਦਰ ਕੌਰ, ਗੁਰਦੇਵ ਸਿੰਘ ਫੌਜੀ ਭੈਣੀ, ਸ਼ਿਬੂ ਕੋਰੜਾ, ਮੁਹੰਮਦ ਅਸਵੀਰ ਪਾਕਿਸਤਾਨ। ਉਸ ਤੋਂ ਬਾਅਦ ਜਿਹੜਾ comment ਆਏਗਾ ਅਰਮਨ, ਰਾਜ ਕਮਲ, ਪਰਮਦਰਾਜ, ਜਸਪ੍ਰੀਤ ਸਿੰਘ, ਜਸਪ੍ਰੀਤ ਸਿੱਧੂ, ਸੋਨੂ ਰਾਮ, ਹੇਅਰ ਸਟਾਈਲ, ਕਮਲ ਖੁੱਡੀ, ਕਰਮਜੀਤ ਕੌਰ, ਕੁਦਰਤ ਕੱਦੂ, ਦਿਲਬਾਗ ਸਿੰਘ, ਬਿੱਟੂ ਅਰੋੜਾ, ਜਸਵਿੰਦਰ ਸਿੱਧੂ, ਵਾਂਟੂ ਸਿੰਘ, ਮਲਕੀਤ ਸਿੰਘ। ਇਹ ਆਪਣੇ comment ਸੀ ਬਾਈ, ਬਹੁਤ ਪਿਆਰ ਕਰਦੇ ਹੋ, ਠੀਕ ਹੈ ਜੀ। ਤੇ ਵੀਡੀਓ ਦੂਜਾ ਪਾਰਟ ਵੀ ਲੈ ਕੇ ਆਵਾਂਗੇ, ਸੁਹਰੇ ਦਾ ਗੁਪਤ ਰਾਜ, ਠੀਕ ਹੈ। ਸਪੋਰਟ ਕਰਿਆ ਕਰੋ, ਬਹੁਤ ਮਿਹਨਤ ਲੱਗਦੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਕੋਈ WhatsApp group ਤੇ ਜਾਂ ਜਿਵੇਂ ਵੀ ਹੁੰਦਾ, ਠੀਕ ਆ। ਤੇ ਬਾਕੀ ਸਟੋਰੀ ਕਿਵੇਂ ਲੱਗਦੀ ਹੁੰਦੀ ਹੈ ਜ਼ਰੂਰ ਦੱਸਿਆ ਕਰੋ comment ਕਰਕੇ। ਤੇ ਜੇ ਕਿਸੇ ਕੋਲੇ ਕੋਈ ਨਵੀਂ ਸਟੋਰੀ ਹੁੰਦੀ ਹੈ ਜਾਂ ਕੋਈ ਨਵਾਂ ਕੰਟੈਂਟ ਹੁੰਦਾ ਹੈਗਾ ਤਾਂ ਮੈਨੂੰ ਜ਼ਰੂਰ ਮੈਸੇਜ ਕਰ ਦਿਆ ਕਰੋ, ਆਪਣਾ ਨੰਬਰ ਪਾ ਦਿਆ ਕਰੋ, ਮੈਂ ਜ਼ਰੂਰ ਕਾਲ ਕਰਨ ਦੀ ਕੋਸ਼ਿਸ਼ ਕਰੂੰਗਾ, ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।